ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ। ਇੱਕ ਰਾਜਾ ਇੱਕ ਨਗਰ ਵਿੱਚ ਘੁੰਮ ਰਿਹਾ ਸੀ। ਰੱਥ ਉੱਤੇ ਬੈਠ ਕੇ ਉਹ ਇੱਕ ਨਗਰ ਦਾ ਚੱਕਰ ਲਗਾ ਰਿਹਾ ਸੀ। ਉੱਥੇ ਇੱਕ ਛੋਟਾ ਜਿਹਾ ਬੱਚਾ ਸੀ ਜੋ ਆਪਣੀ ਮਾਤਾ ਦੇ ਕੋਲ ਜਿੱਦ ਕਰ ਰਿਹਾ ਸੀ ਕਿ ਮੈਂ ਵੀ ਰਾਜੇ ਦੇ ਰੱਥ ਉੱਪਰ ਹੂਟਾ ਲੈਣਾ ਹੈ। ਉਸ ਦੀ ਮਾਤਾ ਉਸ ਨੂੰ ਰੋਕ ਰਹੀ ਸੀ ਅਤੇ ਲੋਕ ਵੀ ਉਹ ਝੁਕੇ ਹੋਏ ਸਨ ਸਾਰੇ ਰਾਜੇ ਨੂੰ ਦੇਖ ਕੇ, ਪਰ ਉਹ ਬੱਚਾ ਇਕੱਲਾ ਜਿੱਦ ਕਰ ਰਿਹਾ ਸੀ ਰਾਜੇ ਦੇ ਰੱਥ ਉੱਤੇ ਚੜ੍ਹਨ ਦੀ। ਜਦੋਂ ਇਹ ਰਾਜੇ ਨੇ ਦੇਖਿਆ ਤਾਂ ਰਾਜੇ ਨੇ ਖੁਦ ਉਸ ਬੱਚੇ ਨੂੰ ਬੁਲਾਇਆ ਅਤੇ ਪੂਰੇ ਨਗਰ ਦਾ ਰੱਥ ਉੱਤੇ ਬਿਠਾ ਕੇ ਉਸ ਨੂੰ ਹੂਟਾ ਦਿੱਤਾ। ਬੱਚਾ ਬਹੁਤ ਖੁਸ਼ ਹੋਇਆ। ਰਾਜੇ ਨੇ ਫਿਰ ਉਸ ਨੂੰ ਉਤਾਰ ਦਿੱਤਾ ਉਸ ਦੇ ਘਰ ਦੇ ਸਾਹਮਣੇ ਅਤੇ ਰਾਜਾ ਚਲਾ ਗਿਆ। ਹੁਣ ਉਸ ਰਾਜੇ ਦਾ ਇੱਕ ਰਿਸ਼ਤਾ ਬਣ ਚੁੱਕਾ ਸੀ ਉਸ ਬੱਚੇ ਦੇ ਨਾਲ। ਰਾਜਾ ਤਾਂ ਜਾ ਚੁੱਕਾ ਸੀ, ਪਰ ਬੱਚੇ ਦੇ ਉੱਪਰ ਰਾਜੇ ਦੇ ਸਾਥ ਦਾ ਅਸਰ ਅਜੇ ਤੱਕ ਬਾਕੀ ਸੀ। ਉਸ ਰਾਜੇ ਦੇ ਜਾਣ ਤੋਂ ਬਾਅਦ ਉਸ ਬੱਚੇ ਦੀ ਇੱਜ਼ਤ ਬਹੁਤ ਵੱਧ ਗਈ। ਸਾਰੇ ਨਗਰ ਦੇ ਲੋਕ ਉਸ ਨੂੰ ਸਲਾਮ ਕਰਨ ਲੱਗ ਪਏ ਅਤੇ ਉਸ ਦੀ ਇੱਜ਼ਤ ਬਹੁਤ ਵੱਧ ਗਈ, ਕਿਉਂਕਿ ਸਾਰੇ ਲੋਕ ਸੋਚਦੇ ਕਿ ਇਹ ਬੱਚਾ ਕਿੰਨਾ ਕਰਮਾਂ ਵਾਲਾ ਹੈ, ਰਾਜੇ ਦੇ ਨਾਲ ਇਸ ਨੇ ਰੱਥ ਉੱਤੇ ਸਵਾਰੀ ਕੀਤੀ ਹੈ। ਇਸ ਤਰ੍ਹਾਂ ਬੱਚਾ ਵੱਡਾ ਹੋਇਆ। ਫਿਰ ਵੱਡਾ ਹੋਣ ਤੋਂ ਬਾਅਦ ਉਹ ਸੈਨਾ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕਰਨ ਲੱਗਾ। ਜਦੋਂ ਸਿਪਾਹੀ ਸੈਨਾ ਵਿੱਚ ਭਰਤੀ ਕਰਨ ਵਾਸਤੇ ਆਉਂਦੇ, ਪਰ ਉਸ ਨੌਜਵਾਨ ਨੂੰ ਸਿਲੈਕਟ ਨਾ ਕਰਦੇ ਜੋ ਬੱਚੇ ਤੋਂ ਹੁਣ ਨੌਜਵਾਨ ਬਣ ਚੁੱਕਾ ਸੀ। ਇਸ ਤਰ੍ਹਾਂ ਉਹ ਇੱਕ ਦਿਨ ਰਾਜੇ ਦੇ ਮਹਿਲ ਵਿੱਚ ਪਹੁੰਚ ਗਿਆ ਅਤੇ ਰਾਜੇ ਦੇ ਅੱਗੇ ਜਾ ਕੇ ਬੇਨਤੀ ਕਰਨ ਲੱਗਾ ਕਿ ਮਹਾਰਾਜ, ਮੈਨੂੰ ਵੀ ਸੈਨਾ ਵਿੱਚ ਭਰਤੀ ਕਰੋ। ਰਾਜੇ ਨੇ ਕਿਹਾ, ਇਹ ਕੰਮ ਸੈਨਾ ਦਾ ਹੈ, ਮੈਂ ਕੁਝ ਵੀ ਨਹੀਂ ਕਰ ਸਕਦਾ। ਕੋਲ ਹੀ ਖੜ੍ਹੇ ਇੱਕ ਵਜ਼ੀਰ ਨੇ ਰਾਜੇ ਨੂੰ ਕਿਹਾ ਕਿ ਮਹਾਰਾਜ, ਇਹ ਉਹ ਬੱਚਾ ਹੈ ਜਿਸ ਨੂੰ ਤੁਸੀਂ ਰੱਥ ਉੱਤੇ ਸਵਾਰੀ ਕਰਵਾਈ ਸੀ। ਰਾਜਾ ਹੁਣ ਆਪਣੇ ਸਿੰਘਾਸਨ ਤੋਂ ਖੜ੍ਹਾ ਹੋਇਆ ਤੇ ਉਸ ਬੱਚੇ ਨੂੰ ਸੈਨਾ ਵਿੱਚ ਭਰਤੀ ਕਰ ਲਿਆ। ਉਹ ਰਾਜਾ ਉਸ ਦੇ ਬਾਰੇ ਜਾਣਦਾ ਤੱਕ ਨਹੀਂ ਸੀ, ਪਰ ਉਸ ਦਾ ਇੱਕ ਰਿਸ਼ਤਾ ਬਣ ਚੁੱਕਾ ਸੀ ਉਸ ਰੱਥ ਦੇ ਉੱਤੇ ਸਵਾਰੀ ਕਰਨ ਦੇ ਨਾਲ। ਹੁਣ ਉਹ ਬੱਚਾ ਭਰਤੀ ਹੋ ਗਿਆ ਅਤੇ ਹੌਲੀ-ਹੌਲੀ ਉਸ ਨੇ ਤਰੱਕੀ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਤਰੱਕੀ ਕਰਦੇ ਹੋਏ ਆਖਰਕਾਰ ਇੱਕ ਦਿਨ ਉਹ ਸੈਨਾਪਤੀ ਬਣ ਗਿਆ, ਰਾਜੇ ਦਾ ਖਾਸ ਬਣ ਗਿਆ। ਹੁਣ ਉਹ ਰੱਥ ਉੱਤੇ ਬੈਠਦਾ ਅਤੇ ਨਗਰ ਦਾ ਚੱਕਰ ਲਗਾਉਂਦਾ। ਇੱਕ ਦਿਨ ਉਹ ਆਪਣੇ ਨਗਰ ਵਿੱਚ ਪਹੁੰਚਿਆ ਅਤੇ ਨਗਰ ਦੇ ਬੱਚਿਆਂ ਨੂੰ ਸਾਰੇ ਪਿੰਡ ਨੇ ਇਕੱਠੇ ਕਰਕੇ ਉਸ ਦੇ ਰੱਥ ਉੱਤੇ ਬਿਠਾ ਦਿੱਤਾ ਅਤੇ ਉਸ ਨੇ ਸਾਰੇ ਬੱਚਿਆਂ ਨੂੰ ਰੱਥ ਦਾ ਹੂਟਾ ਦਿੱਤਾ ਅਤੇ ਵਾਪਸ ਆਪਣੇ ਘਰਾਂ ਵਿੱਚ ਉਤਾਰ ਦਿੱਤਾ। ਇਹ ਉਸੇ ਤਰ੍ਹਾਂ ਹੀ ਸੀ ਜਿਸ ਤਰ੍ਹਾਂ ਉਸਨੇ ਵੀ ਪਹਿਲਾਂ ਇੱਕ ਰਾਜੇ ਦੇ ਰੱਥ ਉੱਤੇ ਹੂਟਾ ਲਿਆ ਸੀ, ਪਰ ਉਸਨੇ ਜਿੱਦ ਕਰਕੇ ਹੂਟਾ ਲਿਆ ਸੀ। ਬੱਚਿਆਂ ਨੂੰ ਉਹਨਾਂ ਦੀ ਮਾਤਾ ਪਿਤਾ ਦੀ ਮਰਜ਼ੀ ਦੇ ਅਨੁਸਾਰ ਰੱਥ ਉੱਤੇ ਬਿਠਾਇਆ ਗਿਆ। ਉਹਨਾਂ ਵਿੱਚ ਬਹੁਤ ਫਰਕ ਸੀ। ਉਹਨਾਂ ਬੱਚਿਆਂ ਦੀ ਇੱਜ਼ਤ ਪੂਰੇ ਪਿੰਡ ਵਿੱਚ ਓਨੀ ਨਹੀਂ ਸੀ ਜਿੰਨੀ ਉਸ ਸੈਨਾਪਤੀ ਦੀ ਸੀ ਜਦੋਂ ਉਹ ਬੱਚਾ ਸੀ, ਕਿਉਂਕਿ ਸੈਨਾਪਤੀ ਨੇ ਜਿੱਦ ਕਰਕੇ ਰਾਜੇ ਦੇ ਰੱਥ ਉੱਤੇ ਹੂਟਾ ਲਿਆ ਸੀ ਅਤੇ ਛੋਟੇ ਬੱਚਿਆਂ ਨੂੰ ਮਾਤਾ-ਪਿਤਾ ਦੀ ਮਰਜ਼ੀ ਦੇ ਅਨੁਸਾਰ ਹੂਟਾ ਦਿੱਤਾ ਗਿਆ। ਵਜ਼ੀਰ ਦੇ ਜਾਣ ਤੋਂ ਬਾਅਦ ਵੀ ਜੋ ਛੋਟੇ ਬੱਚੇ ਸਨ, ਉਹਨਾਂ ਦੀ ਪਿੰਡ ਵਿੱਚ ਜ਼ਿਆਦਾ ਇੱਜ਼ਤ ਨਹੀਂ ਸੀ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਨਹੀਂ, ਮਾਤਾ-ਪਿਤਾ ਦੀ ਮਰਜ਼ੀ ਦੇ ਅਨੁਸਾਰ ਹੂਟਾ ਦਿੱਤਾ ਗਿਆ ਸੀ। ਇਸੇ ਤਰ੍ਹਾਂ ਜੋ ਪਰਮਾਤਮਾ ਨੂੰ ਪਾਉਣ ਦੀ ਜਿੱਦ ਕਰ ਲੈਂਦਾ ਹੈ, ਪਰਮਾਤਮਾ ਪਾ ਲੈਂਦਾ ਹੈ, ਪਰ ਜ਼ਬਰਦਸਤੀ ਪਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਦੂਸਰਿਆਂ ਤੋਂ ਗਿਆਨ ਲਿਆ ਜਾ ਸਕਦਾ ਹੈ, ਪਰ ਪਰਮਾਤਮਾ ਅੰਦਰੋਂ ਹੀ ਪ੍ਰਾਪਤ ਹੋਣਗੇ, ਬਾਹਰੋਂ ਬਸ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ। ਆਖਰਕਾਰ ਪਰਮਾਤਮਾ ਤਾਂ ਸਿਰਫ ਅੰਦਰੋਂ ਹੀ ਮਿਲਣਗੇ ਇਨਸਾਨ ਦੀ ਜਿੱਦ ਦੇ ਨਾਲ। ਧੰਨ ਧੰਨ Baba Shri Chand Ji Maharaj ਕਿਰਪਾ ਕਰੋ।